ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, 11 ਸੰਬੰਧੀ ਜਿਹੜੀ ਤੁਹਾਡੀ ਮੀਟਿੰਗ ਹੋ ਰਹੀ ਆ, ਉਹਦੇ ਸੰਬੰਧੀ ਜਾਣਕਾਰੀ ਦਿਓ।
ਦੇਖੋ, ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿਰਜਿਆ ਗਿਆ ਸੀ। ਕੁਝ ਪਰੇਸ਼ਾਨੀਆਂ ਆਈਆਂ, ਸ਼੍ਰੋਮਣੀ ਅਕਾਲੀ ਦਲ ਵਿੱਚ ਦੁਬਿਧਾ ਪਈ। ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਚਿੰਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋਵੇ।
ਹਾਂਜੀ।
ਪੰਥਕ ਸੋਚ ਸਾਡੇ ਤੋਂ ਥੋੜ੍ਹੀ ਦੂਰੀ ਬਣਾ ਗਈ। ਸਿੱਖ ਸੋਚ ਦੇ ਦੂਰ ਹੋਣ ਕਰਕੇ ਅਸੀਂ ਵੀ ਚਿੰਤਤ ਸੀ। ਅਸੀਂ ਥੋੜ੍ਹਾ ਜਿਹਾ ਜ਼ੋਰ ਵੀ ਲਾਇਆ, ਪਰ ਉਹ ਸਾਡਾ ਵੱਸ ਨਾ ਚੱਲਿਆ। ਅਖੀਰ ਅਸੀਂ ਪਾਸੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ।
ਹਾਂਜੀ।
ਉੱਥੋਂ ਸੱਤ ਮੈਂਬਰੀ ਕਮੇਟੀ ਬਣੀ ਕਿ ਤੁਸੀਂ ਨਵੇਂ ਸਿਰਿਓਂ ਭਰਤੀ ਕਰੋ, ਡੈਲੀਗੇਟ ਬਣਾਓ, ਵਿਧੀ ਵਿਧਾਨ ਦੇ ਅਨੁਸਾਰ ਮਰਿਆਦਾ ਦੇ ਮੁੱਖ ਰੱਖਦਿਆਂ ਜੋ ਕੰਡੀਸ਼ਨਾਂ ਲਾਈਆਂ ਗਈਆਂ ਕਿ ਆਧਾਰ ਕਾਰਡ ਦਾ ਨੰਬਰ ਲਿਖਿਆ ਜਾਵੇ, ਟੈਲੀਫੋਨ ਨੰਬਰ ਲਿਖਿਆ ਜਾਵੇ ਔਰ ਬਿਲਕੁਲ ਔਰਗੈਨਿਕ ਢੰਗ ਦੇ ਨਾਲ ਭਰਤੀ ਕੀਤੀ ਜਾਵੇ। ਉਹ ਭਰਤੀ ਅਸੀਂ ਕੀਤੀ।
ਹਾਂਜੀ।
ਔਰ ਲਗਾਤਾਰ ਲਗਭਗ 4 ਮਹੀਨੇ ਉਹ ਚੱਲੇ ਆ, 6 ਮਹੀਨੇ ਦਿੱਤੇ ਸੀਗੇ ਸਾਨੂੰ।
ਹਾਂਜੀ।
ਤੇ 4 ਮਹੀਨੇ ਤੋਂ ਭਰਤੀ ਸ਼ੁਰੂ ਹੋਈ, ਹੁਣ ਭਰਤੀ ਤਕਰੀਬਨ ਕੰਪਲੀਟ ਹੈ। ਹੁਣ ਅਸੀਂ ਡੈਲੀਗੇਟਸ ਬਣਾ ਰਹੇ ਹਾਂ ਸਟੇਟ ਲੈਵਲ ਤੇ, ਔਰ ਹਰ ਹਲਕੇ ਵਿੱਚ ਜਾ ਕੇ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਹੈ, ਉਹ ਜਾ ਕੇ ਤੇ ਡੈਲੀਗੇਟਸ ਦੀ ਚੋਣ ਕਰਦੇ ਆ। ਸੋ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਡੈਲੀਗੇਟਸ ਜਿਹੜੇ ਆ ਸਟੇਟ ਲੈਵਲ ਦੇ ਚੁਣੇ ਜਾ ਰਹੇ ਆ, ਡਿਸਟ੍ਰਿਕਟ ਲੈਵਲ ਦੇ ਚੁਣੇ ਜਾ ਰਹੇ ਆ। ਇਹ ਸਟੇਟ ਲੈਵਲ ਦੇ ਡੈਲੀਗੇਟਸ 11 ਤਰੀਕ ਨੂੰ ਇਕੱਠੇ ਹੋ ਕੇ ਇਹ ਪ੍ਰਧਾਨ ਦੀ ਚੋਣ ਕਰਨਗੇ, ਕਿਉਂਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹਦਾਇਤ ਹੈ। ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਾਗੀ ਹੋ ਕੇ ਕਹਿ ਲਓ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਿਆ, ਉਹਦੇ ਤੋਂ ਵੱਖਰੇ ਹੋ ਕੇ ਉਹਨਾਂ ਨੇ ਆਪਣੇ ਆਪ ਹੀ ਬੋਗਸ ਭਰਤੀ ਕਰਕੇ ਤੇ ਉਹਨਾਂ ਨੇ ਪਾਰਟੀ ਬਣਾ ਕੇ ਬੈਠ ਗਏ, ਆਪਣੀ ਪ੍ਰਧਾਨਗੀ ਉਹਨਾਂ ਨੇ ਕਾਇਮ ਕਰ ਲਈ। ਲੇਕਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣੇਗਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਬਣੇਗਾ। ਸੋ ਸਾਰੇ ਪੰਜਾਬ ਦੇ ਲੋਕਾਂ ਨੇ ਬੜਾ ਸਹਿਯੋਗ ਦਿੱਤਾ। ਮੇਰਾ ਖਿਆਲ ਹੈ ਕਿ ਕੱਲ੍ਹ ਅਸੀਂ, ਪਰਸੋਂ ਮੈਂ ਗਈ ਸੀ ਤੇ ਪਤਾ ਲੱਗਾ ਸੀ 15,000 ਤੋਂ ਵੱਧ ਕਾਪੀ ਜਿਹੜੀ ਹੈ ਵਾਪਸ ਜਮ੍ਹਾਂ ਹੋ ਗਈ। ਅੱਛਾ ਜੀ। It means ਕਿ 15 ਲੱਖ ਦੀ ਭਰਤੀ ਜਿਹੜੀ ਆਧਾਰ ਕਾਰਡਾਂ ਦੇ ਨੰਬਰਾਂ ਦੇ ਅਨੁਸਾਰ ਜੇ ਭਰਤੀ ਹੋਈ ਹੋਵੇ, ਬੜੀ ਮਿਹਨਤ ਕਰਕੇ ਘਰ ਘਰ ਜਾ ਕੇ ਭਰਤੀ ਕੀਤੀ ਗਈ ਹੈ, ਕੋਈ ਜ਼ਬਰਦਸਤੀ ਨਹੀਂ ਕੀਤੀ। ਫਿਰ ਵੀ ਲੋਕ ਅਜੇ ਬੜੇ ਘਰ ਬੈਠੇ ਦੇਖਦੇ ਹੈ ਕਿ ਇਹ ਪਾਰਟੀ ਜਿਹੜੀ ਹੈ ਜਦੋਂ ਖੜ੍ਹੀ ਹੋਵੇਗੀ, ਉਸ ਵੇਲੇ ਅਸੀਂ ਜਾਵਾਂਗੇ। ਸੋ 11 ਤਰੀਕ ਨੂੰ ਇਹ ਮੀਟਿੰਗ ਰੱਖੀ ਗਈ ਹੈ, ਉਹਦੇ ਵਿੱਚ ਪ੍ਰਧਾਨ ਦੀ ਚੋਣ ਕੀਤੀ ਜਾਊ।
ਬੀਬੀ ਜੀ, ਕਿੱਥੇ ਰੱਖੀ ਗਈ ਮੀਟਿੰਗ ਇਹ?
ਦੇਖੋ, ਸਮੁੰਦਰੀ ਹਾਲ ਜਿਹੜਾ ਸਾਡਾ ਹੈਗਾ, ਹਾਂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਹਮੇਸ਼ਾ ਹੀ ਜਿਹੜੀ ਚੋਣ ਹੈ ਸ਼੍ਰੋਮਣੀ ਅਕਾਲੀ ਦਲ ਉੱਥੇ ਜਾ ਕੇ ਕਰਦੇ ਆ।
ਹਾਂਜੀ।
ਅਸੀਂ ਉਹ ਮੰਗ ਕੀਤੀ ਉਹਨਾਂ ਕੋਲ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਭਰਤੀ ਕੀਤੀ ਹੈ, ਉਹਦੇ ਹੁਕਮ ਅਨੁਸਾਰ ਹੀ ਅਸੀਂ ਪ੍ਰਧਾਨ ਦੀ ਚੋਣ ਕਰਨੀ ਹੈ।
ਠੀਕ ਹੈ। ਹਾਂਜੀ।
ਤੇ ਸਾਨੂੰ ਜਿਹੜਾ ਸਮੁੰਦਰੀ ਹਾਲ ਮੁਹੱਈਆ ਕੀਤਾ ਜਾਵੇ, ਉਹ ਅਸੀਂ ਮੰਗ ਕੀਤੀ ਹੈ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅੱਗੋਂ ਕੀ ਕਹਿੰਦੇ ਆ, ਉਹ ਬਾਅਦ ਦੀ ਗੱਲ ਹੈ।
ਠੀਕ ਹੈ ਬੀਬੀ।
ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ ਜੀ।